ਕੇਂਦਰੀ ਟਰੇਡ ਯੂਨੀਅਨ ਦੇ ਸਾਂਝੇ ਮੰਚ ਅਤੇ ਸੰਯੁਕਤ ਕਿਸਾਨ ਮੋਰਚਾ ਦੇ ਸੱਦੇ ਤੇ ਅੱਜ ਇੱਥੇ ਅੰਮ੍ਰਿਤਸਰ ਬੱਸ ਸਟੈਂਡ ਵਿਖੇ ਵਿਸ਼ਾਲ ਰੋਸ ਰੈਲੀ ਕੀਤੀ ਗਈ। ਰੋਸ ਪ੍ਰਦਰਸ਼ਨ ਨੂੰ ਇੰਟਕ H M S C two C T U Punjab ਇੰਟਕ ਅਤੇ ਸੰਯੁਕਤ ਕਿਸਾਨ ਮੋਰਚੇ ਵਿੱਚ ਸ਼ਾਮਿਲ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਸੰਬੋਧਨ ਕੀਤਾ, ਜਿਨ੍ਹਾਂ ਵਿੱਚ ਮੰਚ ਸੰਤ ਸਿੰਘ ਬਰਾੜ, ਅਮਰਜੀਤ ਸਿੰਘ ਆਸਲ, ਸੁੱਚਾ ਸਿੰਘ ਅਜਨਾਲਾ, ਕੁਲਵੰਤ ਸਿੰਘ ਬਾਵਾ, ਸੁਰਿੰਦਰ ਸ਼ਰਮਾ, ਜਗਤਾਰ ਸਿੰਘ ਕਰਮਪੁਰਾ, ਬਲਦੇਵ ਸਿੰਘ ਬੱਬੂ, ਬੈਂਕਾਂ ਦੇ ਆਗੂ ਰਵੀ ਰਾਜਧਾਨ, ਕਿਸ਼ੋਰ ਸਰੀਨ, ਸੁਰੇਸ਼ ਭਾਟੀਆ, ਨਰਿੰਦਰ ਬੱਲ, ਸਰੋਜ ਬਾਲਾ, ਡਾਕਟਰ ਭੁਪਿੰਦਰ ਸਿੰਘ, ਗੁਰਮਿੰਦਰ ਕੌਰ, ਜਸਵਿੰਦਰ ਕੌਰ, ਬ੍ਰਹਮਦੇਵ ਸ਼ਰਮਾ, ਤੀਰਥ ਸਿੰਘ ਕੋਹਲੀ ਆਦਿ ਸ਼ਾਮਲ ਸਨ ਅਤੇ ਅਨੇਕ ਬੁਲਾਰੇ ਸ਼ਾਮਲ ਸਨ। ਬੁਲਾਰਿਆਂ ਨੇ ਅੱਜ ਦੀ ਹੜਤਾਲ ਦੇ ਮੁੱਦਿਆਂ ਤੇ ਮੰਗਾਂ ਦੀ ਵਿਸਥਾਰਪੂਰਵਕ ਵਿਆਖਿਆ ਕੀਤੀ। AV Punjab News ਦੀ ਖਾਸ ਰਿਪੋਰਟ।
ਬੰਦ ਆ, ਪਰ ਜਿੱਥੇ ਜਿੱਥੇ ਮਜ਼ਦੂਰ ਦਾ ਇਕੱਠ ਆ, ਏਕਾ ਵਾ, ਉੱਥੇ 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 ਜਿਹੜਾ ਭਾਰਤ ਅੱਜ ਬੰਦ ਪਿਆ ਵਾ। ਹਿੰਦ ਮਜ਼ਦੂਰ ਸਭਾ, ਹਿੰਦ ਮਜ਼ਦੂਰ ਸਭਾ, ਹਿੰਦ ਟਕਰਾ।
ਸਾਰੀਆਂ ਟ੍ਰੇਡ ਯੂਨੀਅਨਾਂ ਜਿੰਦਾਬਾਦ, ਜਿੰਦਾਬਾਦ, ਸਾਡੇ ਹੱਕ।
ਛੱਬੀ ਹਜ਼ਾਰ ਤਨਖਾਹ ਜਲਦੀ ਕਰੋ, ਅੱਠ ਘੰਟੇ ਦੀ ਡਿਊਟੀ ਹੈ, ਵਾਪਸ ਬਹਾਲ ਕਰੋ। ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ। ਭਗਵੰਤ ਮਾਨ ਹੋਸ਼ 'ਚ ਆ, ਭਗਵੰਤ ਮਾਨ ਹੋਸ਼ 'ਚ ਆ। ਮਿਨੀਮਮ ਵੇਜ ਦਸ ਘੰਟੇ ਦੀ ਉਹਨੂੰ ਬਹਾਲ ਕਰੋ। ਮਜ਼ਦੂਰ ਏਕਤਾ ਜ਼ਿੰਦਾਬਾਦ।
ਮੋਦੀ ਦੇ ਕੰਨਾਂ ਤੇ ਗਏ ਨੀਤੀਆਂ ਕਰਕੇ ਮਜ਼ਦੂਰ ਸੜਕਾਂ ਤੇ ਉਤਰ ਕੇ ਆਏ। ਇਸ ਕਰਕੇ ਮਜ਼ਦੂਰ ਸ਼ਕਤੀ, ਮਜ਼ਦੂਰ ਸਭਾ, ਬੱਚੇ ਮਜ਼ਦੂਰ ਸਭਾ। ਇਹ ਸਾਰੀ ਕਿਰਤੀ ਨੇ ਬਣ ਜਾਂਦੇ ਨਾ, ਉਦੋਂ ਨਹੀਂ ਰਹਿੰਦੇ ਮਜ਼ਦੂਰ ਵੱਲ, ਉਦੋਂ ਤਗੜਿਆਂ ਦੀ ਸ਼ੋਕਾਰਾਂ ਦੀਆਂ ਗੱਲਾਂ ਕਰਦੇ ਨੇ। ਮਜ਼ਦੂਰ ਦੀ ਗੱਲ ਹੀ ਨਹੀਂ ਅੱਜ ਤੜੀ। ਭਗਵੰਤ ਮਾਨ ਨੂੰ ਇੰਨੇ ਸਾਲ ਹੋ ਗਏ ਨੇ, ਅੱਜ ਤੜੀ ਮਜ਼ਦੂਰ ਦੇ ਟਕਰਾਏਗਾ, ਟਕਰਾਏਗਾ। ਆ ਝੰਡੇ ਜਿਹੜਾ ਹਾਲਾਤ।
ਦੇ ਜਿੰਨੇ ਵੀ ਪ- ਸਰਕਾਰੀ ਮਹਿਕਮੇ ਸੀਗੇ, ਸਾਰੇ ਸੇਲ ਤੇ ਲਾ ਦਿੱਤੇ, ਭਾਵੇਂ ਉਹ ਏਅਰ ਇੰਡੀਆ, ਭਾਵੇਂ ਰੇਲ ਹੈ, ਭਾਵੇਂ ਉਹ ਜਿਹੜੇ ਬੈਂਕਾਂ ਦੇ ਅਦਾਰੇ ਨੇ, ਭਾਵੇਂ ਉਹ ਟਰਾਂਸਪੋਰਟ ਹੈ। ਅੱਜ ਟਰਾਂਸ ਦੇ ਨਾਲ ਸਾਡੇ ਮਹਿਕਮੇ 'ਚ ਰੋਜ਼ਗਾਰ ਮਿਲੂਗਾ। ਉਹ ਰੋਜ਼ਗਾਰ ਕਿਹਨਾਂ ਨੂੰ ਮਿਲਣਾ ਹੈ? ਸਾਡੇ ਪੰਜਾਬ ਦੇ ਧੀਆਂ ਪੁੱਤਾਂ ਨੂੰ, ਸਾਡੇ ਪੁੱਤ ਭਤੀਜਿਆਂ ਨੂੰ ਮਿਲਣਾ। ਉਸ ਰੋਜ਼ਗਾਰ ਦੇ ਨਾਲ ਸਾਡੇ ਪੰਜਾਬ ਦੇ ਵਿੱਚ ਆਮਦਨ ਵਧੂਗੀ। ਉਸ ਰੋਜ਼ਗਾਰ ਦੇ ਨਾਲ ਸਰਕਾਰ ਮਾਰਕੀਟ ਦੇ ਵਿੱਚ ਪੈਸਾ ਜਾਊਗਾ ਤੇ ਮਾਰਕੀਟ ਦੇ ਨਾਲ ਵਪਾਰੀ ਵਰਗ ਵੀ ਖੁਸ਼ਹਾਲ ਹੋਊਗਾ ਤੇ ਉਹਦੇ ਨਾਲ ਸਾਡਾ ਕਿਸਾਨ ਵਰਗ ਵੀ ਖੁਸ਼ਹਾਲ ਹੋਊਗਾ। ਇਸ ਤਰੀਕੇ ਦੇ ਨਾਲ ਜਿਹੜੀਆਂ ਨੂੰ ਘਾਤ ਲਾ ਕੇ ਤੇ ਉਹਨਾਂ ਨੂੰ ਨੀਵਾਂ ਦਿਖਾ ਕੇ ਕਿ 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 ਮਹਿਕਮੇ ਜਿਹੜੇ ਆ ਉਹ ਘਾਟਿਆਂ ਦੇ ਵਿੱਚ ਸ਼ੋ ਉਹ ਅਜ- ਅਜਿਹਾ ਅ, ਜਿਹੜੀਆਂ ਨੀਤੀਆਂ ਚੱਲ ਰਹੀਆਂ, ਇਹਨਾਂ ਨੀਤੀਆਂ ਦੇ ਵਿੱਚੋਂ ਸਾਡੀਆਂ ਜਿਹੜੀਆਂ ਆਂਗਣਵਾੜੀ, ਸਾਡੀਆਂ ਸਕੀਮ ਵਰਕਰ, ਸਾਡੀ ਆਸ਼ਾ ਵਰਕਰ ਭੈਣਾਂ, ਇਹ ਸਿਰਫ ਔਰ ਸਿਰਫ ਕਿਸੇ ਨੂੰ ਦੋ ਹਜ਼ਾਰ, ਕਿਸੇ ਨੂੰ ਤਿੰਨ ਹਜ਼ਾਰ, ਕਿਸੇ ਨੂੰ ਪੱਚੀ ਹਜ਼ਾਰ, ਪੱਚੀ ਸੌ ਰੁਪਈਆ। ਤੇ ਪੱਚੀ ਸੌ ਰੁਪਈਏ ਦੇ ਨਾਲ ਮੈਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦਾ, ਇੱਕ ਸਿਰਫ ਚਾਹ ਦਾ ਖਰਚਾ ਨਹੀਂ ਚੱਲਦਾ, ਆਪਣੇ ਘਰ ਦਾ ਗੁਜ਼ਾਰਾ ਕਰਨਗੀਆਂ। ਇਹਨਾਂ ਦੀਆਂ ਮਾੜੀਆਂ ਨੀਤੀਆਂ ਦੇ ਕਾਰਨ ਅੱਜ ਜਿਹੜੀਆਂ ਵਾ, ਅੱਜ ਸਾਰਾ ਪੰਜਾਬ ਦਾ ਮੁਲਾਜ਼ਮ ਵਰਗ ਜਿਹੜਾ ਵਾ ਉਹ ਸੜਕਾਂ ਤੇ ਹੈ, ਧਰਨੇ ਤੇ ਹੈ ਔਰ ਸਮੁੱਚਾ ਮੁਲਾਜ਼ਮ ਜਿਹੜਾ ਵਰਗ ਇਹਨਾਂ ਨੂੰ ਸਵਾਲ ਕਰੂਗਾ ਔਰ ਇਹਨਾਂ ਤੋਂ ਨੀਤੀਆਂ ਦੇ ਉੱਤੇ ਅਸੀਂ ਇਹਨਾਂ ਨੂੰ ਅ, ਵਾਪਸੀ ਦਾ ਰਾਹ ਵਿਖਾਵਾਂਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਰਹੋ।
ਸਭ ਤੋਂ ਪਹਿਲਾਂ ਜੋਧ ਸਿੰਘ ਨੂੰ ਟਾਈਮ ਦੇਣਾ ਸੀ ਇੱਕ ਮਿੰਟ ਵਾਸਤੇ, ਕੋਈ ਨਹੀਂ, ਕੁਲਵੰਤ ਬਾਵਾ ਜੀ ਦਾ ਹੁਣ ਟਾਈਮ ਹੈ, ਨਾਲੇ ਆਪਣੇ ਵਰਕਰ ਸਾਹਿਬਾਨਾਂ ਨੂੰ ਸਮਝਾ ਦੇਣਗੇ। ਕੁਲਵੰਤ ਬਾਵਾ ਜੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ ਚਾਰ ਪੰਜ ਚਾਰ ਮਿੰਟ।
ਰਤਨ ਰੰਧਾਵਾ ਜੀ ਜਿਹੜੇ ਨੇ, ਉਹ ਸਟੇਜ ਤੇ ਆ ਜਾਣ। ਮੈਂ ਜਿਹੜੇ ਸਾਥੀ ਸਾਡੇ ਨਾਲ ਆਏ ਨੇ ਜੱਥਾ ਲੈ ਕੇ ਜਾਂ ਸਾਥੀ ਜਿਹੜੇ ਪਹਿਲਾਂ ਖਲੋਤੇ ਨੇ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਅਨੁਸ਼ਾਸਨ 'ਚ ਰਹੀਏ ਔਰ ਅਸੀਂ ਅਨੁਸ਼ਾਸਨ ਦੀ ਪਾਲਣਾ ਕਰੀਏ। ਮੇਰੀ ਬੇਨਤੀ ਹੈ ਕਿ ਸਾਰੇ ਸਾਥੀ, ਪੰਡਾਲ 'ਚ ਬਹੁਤ ਜਗ੍ਹਾ ਹੈਗੀ ਹੈ, ਕਿਉਂਕਿ ਜਿਹੜੀ ਇਹ ਕਾਰਵਾਈ ਹੈ, ਪੰਜਾਬ ਸਰਕਾਰ ਤੇ ਹਿੰਦੁਸਤਾਨ ਦੀ ਸਰਕਾਰ ਨੂੰ ਅੱਜ ਹੈ ਕਿ ਹਿੰਦੁਸਤਾਨ ਦਾ ਜਿਹੜਾ ਮਜ਼ਦੂਰ ਹੈ, ਉਹ ਦਸ ਜਥੇਬੰਦੀਆਂ ਭਾਵੇਂ ਹੋ ਜਾਣ, ਉਹ ਦਸਾਂ ਜਥੇਬੰਦੀਆਂ ਦੇ ਔਰ ਨਾਰਾ ਇੱਕ, ਝੰਡਾ ਇੱਕ ਹੈ। ਔਰ ਹਿੰਦੁਸਤਾਨ ਸਰ- ਹਿੰਦੁਸਤਾਨ ਦੀ ਸਰਕਾਰ ਜਿਹੜੀ ਹੈ, ਨਾ ਉਹ ਕਿਸਾਨਾਂ ਦੇ ਪੱਖੀ ਹੈ, ਨਾ ਮਜ਼ਦੂਰਾਂ ਦੇ ਪੱਖੀ ਹੈ। ਸਭ ਤੋਂ ਵੱਡੀ ਚਿੰਤਾ ਦਾ ਵਿਸ਼ਾ ਇਹ ਹੈ ਕਿ ਜਿਹੜੀਆਂ ਹਿੰਦੁਸਤਾਨ ਹਿੰਦੂ ਸਰਕਾਰ ਹਿੰਦੁਸਤਾਨ ਦੀ ਸਰਕਾਰ ਨੇ, ਮੋਦੀ ਸਰਕਾਰ ਨੇ ਜਿਹੜੇ ਸਾਡੇ ਚੁਤਾਲੀ ਕਾਨੂੰਨ ਅੰਗਰੇਜ਼ਾਂ ਦੇ ਵੇਲੇ ਬਣਾਏ ਸਨ, ਉਹਨਾਂ ਨੂੰ ਰੱਦ ਕਰਕੇ ਚਾਰ ਲੋਕ ਲੇਬਰ ਕੋਡ 'ਚ ਤਬਦੀਲ ਕਰਨ ਦਾ ਕੰਮ ਕੀਤਾ। ਉਹ ਬਹੁਤ ਵੱਡੀ ਲੜਾਈ ਹੈ। ਇਹਦੇ ਨਾਲ ਹੀ ਨਾਲ ਨਾਲ ਸਾਡੀ ਪੰਜਾਬ ਸਰਕਾਰ ਦੀ ਗੱਲ ਕਰਾਂ ਤੇ ਮਿਨੀਮਮ ਵੇਜ ਘੱਟੋ ਘੱਟ ਦਸ ਸਾਲ ਹੋ ਗਏ ਨੇ, ਉਹ ਨਹੀਂ ਵਧਾਈ। ਇਹ ਵੀ ਪੰਜਾਬ ਸਰਕਾਰ ਨੂੰ ਕੁੰਡਾ ਖੜਕਾਉਣ ਦੀ ਗੱਲ ਹੈ। ਸੋ ਇਸੇ ਤਰ੍ਹਾਂ ਹੀ ਚਾਹੇ ਹੈਲਥ ਦੀ ਗੱਲ ਹੈ, ਚਾਹੇ ਮਨਰੇਗਾ ਦੀ ਗੱਲ ਹੈ, ਚਾਹੇ ਆਂਗਣਵਾੜੀ ਦੀ ਗੱਲ ਹੈ, ਚਾਹੇ ਭੱਠਿਆਂ ਦੀ ਗੱਲ ਹੈ, ਉਹ ਸਾਰੇ ਮਜ਼ਦੂਰ ਅੱਜ ਤਰ੍ਹਾਂ ਤਰ੍ਹਾਂ ਕਰਕੇ ਸੜਕਾਂ ਤੇ ਉਤਰੇ ਨੇ। ਮੈਂ ਦੱਸ ਦੇਣਾ ਚਾਹੁੰਦਾ ਕਿ ਜੇ ਅਗਰ ਸਾਡੇ ਸੈਂਟਰ ਵਾਲੇ ਨੇ ਜੋ ਫੈਸਲਾ ਲੈਣਾ ਫਿਊਚਰ ਦੇ ਵਿੱਚ, ਮੈਂ ਵੇਖ ਲਿਆ ਸੀ, ਸਾਨੂੰ ਗਰੁੱਪ ਦੇ ਵਿੱਚ WhatsApp ਤੇ ਪੈ ਰਹੀਆਂ ਨੇ, ਕੇਰਲਾ, ਇਹ, ਤਾਮਿਲਨਾਡੂ, ਦਿੱਲੀ ਔਰ ਹਰ ਜਗ੍ਹਾ ਤੇ ਇਹ ਆਪਣਾ ਪ੍ਰਦਰਸ਼ਨ ਹੋ ਰਹੇ ਨੇ। ਦਿੱਲੀ ਦੇ ਵਿੱਚ ਤੇ ਮੈਨੂੰ ਉਹਨਾਂ ਨੇ ਪਤਾ ਲੱਗਾ ਕਿ ਜਿਹੜੇ ਸਾਡੇ ਮੇਨ ਆਗੂ ਨੇ, ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ ਹੈ ਔਰ ਫਿਰ ਅਰੈਸਟ ਕਰਨ ਤੋਂ ਬਾਅਦ ਛੱਡਣ ਦਾ ਕੰਮ ਵੀ ਕੀਤਾ ਗਿਆ ਹੈ। ਇਸੇ ਤਰ੍ਹਾਂ ਹੀ ਮੇਰੇ ਦਫ਼ਤਰ ਦੇ ਵਿੱਚ ਮੇਰੇ ਰਾਤੀ ਸਾਢੇ ਦਸ ਵਜੇ ਫੋਨ ਆ ਗਿਆ ਕਿ ਬਾਬਾ ਜੀ, ਤੁਹਾਨੂੰ ਪੈਦਲ ਮਾਰਚ ਨਹੀਂ ਕਰਨ ਦੇਣਾ, ਜੇ ਪੈਦਲ ਮਾਰਚ ਕਰੋਗੇ ਤੇ ਤੁਹਾਨੂੰ ਅਰੈਸਟ ਕਰਾਂਗੇ। ਮੈਂ ਇਹ ਗੱਲ ਕਹਿ ਦਿੱਤੀ, ਤੁਸੀਂ ਭਾਵੇਂ ਅਰੈਸਟ ਕਰੋ, ਭਾਵੇਂ ਜੋ ਮਰਜ਼ੀ ਕਰੋ, ਅਸੀਂ ਪੈਦਲ ਮਾਰਚ ਕਰਕੇ ਸੰਗਤ ਦੇ ਵਿੱਚ ਜਿੱਥੇ ਸਾਡਾ ਹਜੂਮ ਹੈ, ਉੱਥੇ ਜਾਣ ਦਾ ਕੰਮ ਕਰਾਂਗੇ। ਸਾਥੀਓ, ਅਸੀਂ ਅਸੀਂ ਮਜ਼ਦੂਰ ਵੀ ਡਰੇਗਾ। ਅਸੀਂ ਇਹਨਾਂ ਦੀ ਗਿੱਦੜ ਭੰਗੀਆਂ ਤੋਂ ਬਿਲਕੁਲ ਡਰਨ ਵਾਲੇ ਨਹੀਂ। ਜਿਹੜੇ ਚੁਤਾਲੀ ਕਾਨੂੰਨ ਨੇ, ਉਹਨੂੰ ਬਹਾਲ ਕਰਾਂਗੇ। ਜਿਹੜੇ ਐਸਕੇਐਮ ਵੱਲੋਂ, ਸੰਯੁਕਤ ਕਿਸਾਨ ਮੋਰਚੇ ਵੱਲੋਂ, ਮੈਂ ਵੇਖ ਰਿਹਾ ਸੀ ਰਾਤੀ ਸਾਡੇ ਹਿੰਦ ਮਜ਼ਦੂਰ ਸਭਾ ਦੇ ਜਨਰਲ ਸੈਕਟਰੀ ਹਰਭਜਨ ਸਿੰਘ ਸਿੱਧੂ ਜੀ, ਉਹ ਕਿਸਾਨਾਂ ਦੇ ਨਾਲ ਲਾਈਵ ਹੋ ਗਏ ਸੀ। ਜਦੋਂ ਈਮੇਲ ਤੇ ਮੈਨੂੰ ਲਾਈਵ ਦਾ ਆਇਆ ਔਰ ਮੈਂ ਵੀ ਉਹ ਲਾਈਵ ਡਿਸਕਸ਼ਨ ਵੇਖੀ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ, ਕਿਸਾਨਾਂ ਨੇ ਵੀ ਅੱਜ ਦੇ ਜਿਹੜੇ ਇਕੱਠ 'ਚ ਪੂਰੇ ਹਿੰਦੁਸਤਾਨ ਦੇ ਵਿੱਚ ਸਹਿਯੋਗ ਕਰਨ ਦਾ ਕੰਮ ਕੀਤਾ। ਔਰ ਮੈਂ ਇਹ ਗੱਲ ਦੱਸਣਾ ਚਾਹੁੰਦਾ ਕਿ ਅਗਰ ਕਿਸਾਨਾਂ ਸੰਯੁਕਤ ਕਿਸਾਨ ਮੋਰਚੇ ਨੂੰ ਅਗਰ ਜ਼ਰੂਰਤ ਪਈ ਤੇ ਅਸੀਂ ਵੀ ਉਹਨਾਂ ਦੇ ਨਾਲ ਅੱਗੇ, ਜਿਵੇਂ ਅੱਗੇ ਦਿੱਲੀ 'ਚ ਮੋਢੇ ਨਾਲ ਮੋਢਾ ਜੋੜ ਕੇ ਤੁਰੇ ਸਾਂ, ਇਸੇ ਤਰ੍ਹਾਂ ਹੀ ਸਾਡੀਆਂ ਜਿੰਨੀਆਂ ਦਸ ਜਥੇਬੰਦੀਆਂ ਅਗਾਂਹ ਤੁਰਨ ਦਾ ਕੰਮ ਕਰਾਂਗੇ। ਮੈਂ ਦੱਸ ਦੇਣਾ ਚਾਹੁੰਦਾ ਮੋਦੀ ਸਰਕਾਰ ਨੂੰ, ਮੈਂ ਦੱਸ ਦੇਣਾ ਪੰਜਾਬ ਦੀ ਸਰ ਭਗਵੰਤ ਸਰਕਾਰ ਨੂੰ, ਕਿਉਂਕਿ ਜੇ ਮਨਰੇਗਾ ਦੀ ਗੱਲ ਕਰੀਏ, ਦਿਹਾੜੀ ਦੀ ਗੱਲ ਕਰੀਏ, ਕੋਈ ਦਿਹਾੜੀ ਵਧਾਉਣ ਦਾ ਕੰਮ ਨਹੀਂ ਕੀਤਾ। ਮੈਂ ਦੱਸ ਦੇਣਾ ਚਾਹੁੰਦਾ ਮੈਂ ਜਿਵੇਂ ਕਿ ਆਸਲ ਜੀ ਨੇ ਪਿੱਛੇ ਦੱਸਿਆ ਸੀ ਕਿ ਏਸ਼ੀਆ ਪੈਸੀਫਿਕ ਦੇ ਵਿੱਚ ਪੂਰੇ ਜਿਹੜੇ ਉੱਥੋਂ ਦੇ ਸੰਗਠਨ ਨੇ, ਮੈਂ ਦੱਸ ਦੇਣਾ ਚਾਹੁੰਦਾ ਹਿੰਦੁਸਤਾਨ ਤੇ ਹੈ ਹੀ ਹੈ, ਪੂਰੇ ਏਸ਼ੀਆ ਪੈਸੀਫਿਕ ਨੇਪਾਲ ਦੇ ਵਿੱਚੋਂ ਕੱਲ੍ਹ ਇੱਕ ਚਿੱਠੀ ਆਈ, ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਅਸੀਂ ਤੁਹਾਡੀ ਹੜਤਾਲ ਦੇ ਸਹਿਯੋਗ 'ਚ ਹਾਂ, ਅਸੀਂ ਨੇਪਾਲ ਦੇ ਜਿਹੜੇ ਮਜ਼ਦੂਰ ਨੇ ਉਹ ਤੁਹਾਡੇ ਨਾਲ ਨੇ। ਇਸੇ ਤਰ੍ਹਾਂ ਮੇਰੀ ਕੱਲ੍ਹ ਗੱਲ ਸਾਡੇ ਪਾਕਿਸਤਾਨ ਦੇ ਸਾਥੀ ਨੇ ਆਪਣਾ ਪੁਰਸ਼ ਆਲਮ ਜੀ, ਉਹਨਾਂ ਨਾਲ ਵੀ ਗੱਲ ਹੋਈ, ਉਹ ਪੁੱਛ ਰਹੇ ਸੀ ਕੀ ਚੱਲ ਰਿਹਾ। ਸੋ ਇਸੇ ਤਰ੍ਹਾਂ ਹੀ ਚਾਹੇ ਉਹ ਬੰਗਲਾਦੇਸ਼ ਹੈ, ਪੂਰੇ ਹਿੰਦੁਸਤਾਨ ਦੇ ਮਜ਼ਦੂਰ ਤੇ ਇਕੱਠੇ ਹੈ ਹੀ ਹੈ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਔਰ ਸਾਡੀ ਮਜ਼ਦੂਰ ਜਥੇਬੰਦੀਆਂ ਨਾਲ। ਬਾਹਰ ਦੇ ਜਿਹੜੇ ਮੁਲਕ ਨੇ, ਬਾਹਰ ਦੇ ਏਸ਼ੀਆ ਪੈਸੀਫਿਕ ਦੇ ਲੋਕ ਨੇ, ਉਹ ਵੀ ਸਾਡੇ ਸਹਿਯੋਗ ਤੇ ਨੇ। ਸਾਡੇ ਮਨਸੁਖ ਜਿਹੜੇ ਆ ਆਪਣੇ ਲੇਬਰ ਮਿਨਿਸਟਰ ਨੇ, ਇਹਨਾਂ ਦੀ ਕੋਸ਼ਿਸ਼ ਸੀ ਕਿ ਅੱਜ ਦੀ ਜਿਹੜੀ ਹੜਤਾਲ ਇਹਨਾਂ ਦੀ ਫਸ- ਸਫਲ ਸਫਲ ਨਾ ਹੋਵੇ, ਪਰ ਮੈਂ ਤੁਹਾਨੂੰ ਵਧਾਈ ਦਾ, ਤੁਸੀਂ ਵਧਾਈ ਦੇ ਪਾਤਰ ਜੇ। ਸਵੇਰ ਤੋਂ ਮੈਂ WhatsApp group 'ਚ ਵੇਖ ਰਿਹਾ ਸੀ, ਉਹ ਤਮਾਮ ਚਾਹੇ ਉਹ ਐਲ I C ਹੈ, ਚਾਹੇ ਉਹ ਬੈਂਕ ਹੈ, ਚਾਹੇ ਉਹ ਮਨਰੇਗਾ ਦੇ ਨੇ, ਚਾਹੇ ਉਹ ਮੇਰੇ ਦਿਹਾੜੀਦਾਰ ਮਜ਼ਦੂਰ ਨੇ, ਸਾਰੀ ਗਿਣਤੀ ਨੇ ਨੇ ਤਮਾਮ ਹੜਤਾਲਾਂ ਕਰਕੇ ਆਪਣਾ ਹਰ ਜਗ੍ਹਾ ਤੇ ਪਹੁੰਚਣ ਦਾ ਕੰਮ ਕਰ ਰਹੇ ਨੇ। ਮੈਂ ਦੱਸ ਦੇਣਾ ਚਾਹੁੰਦਾ ਭਗਵੰਤ ਮਾਨ ਨੂੰ, ਸਰਕਾਰੇ ਤੂੰ ਏਡਾ ਜ਼ੁਲਮ ਨਾ ਕਰ, ਤੈਨੂੰ ਤਿੰਨ ਸਾਲ ਸਾਢੇ ਤਿੰਨ ਸਾਲ ਹੋ ਗਏ ਨੇ, ਤੂੰ ਕਿਸੇ ਮਜ਼ਦੂਰ ਦੀ ਜਥੇਬੰਦੀ ਨਾਲ ਸਿੰਗਲ ਅੱਜ ਤੱਕ ਗੱਲ ਨਹੀਂ ਕੀਤੀ, ਤੈਨੂੰ ਉਹਦਾ ਵੀ ਬਦਲਾ ਚੁਕਾਉਣਾ ਪੈਣਗਾ। ਆਉਣ ਦੇ ਇਲੈਕਸ਼ਨ ਫਿਰ ਤੇਰਾ ਮਾਹੌਲ ਉਹ ਕਰਾਂਗੇ ਜਿਹੜਾ ਯਾਦ ਕਰੇਗਾ। ਇਸੇ ਤਰ੍ਹਾਂ ਹੀ ਜਿਹੜਾ ਮੋਦੀ ਸਰਕਾਰ ਵਿਗੜਿਆ ਫਿਰਦਾ ਵਾ, ਜਿਹੜਾ ਮੋਦੀ ਸਰਕਾਰ ਆਪਣੇ ਨੂੰ ਡੌਨ ਬਣਿਆ ਫਿਰਦਾ ਵਾ, ਮਜ਼ਦੂਰ ਹਿੰਦੁਸਤਾਨ ਦਾ ਇਕੱਠਾ ਹੋ ਗਿਆ ਇੱਕ ਮੰਚ।
ਬੰਦ ਹੋ ਗਈ ਆ। ਜੇ ਕਾਰਪੋਰੇਟ ਕੁਝ ਨਾ ਕੁਝ ਤੁਹਾਨੂੰ ਦਿੰਦੇ ਆ ਤੇ ਉਹਦੇ ਵਾਸਤੇ ਤੁਹਾਡਾ ਜਲ, ਜ਼ਮੀਨ ਤੇ ਜੰਗਲ ਲੈਂਦੇ ਆ। ਅੱਜ ਉਧਰ ਛੱਤੀਸਗੜ੍ਹ ਦੇ ਵਿੱਚ ਇੱਕ ਜੰਗ ਚੱਲ ਰਹੀ ਆ, ਲੋਕਾਂ ਦੇ ਜੰਗਲਾਂ ਦੇ ਕਬਜ਼ਾ ਤੇ। ਚਾਰ ਦਿਨ ਜੰਗ ਜਦ ਲੱਗੀ, ਚਾਰ ਬੰਦੇ ਮਰੇ ਕਿ ਨਹੀਂ ਮਰੇ? ਉੱਥੇ ਰੋਜ਼ ਹਜ਼ਾਰਾਂ ਲੋਕ ਮਾਰੇ ਜਾ ਰਹੇ ਆ। ਹਿਮਾਂਸ਼ੂ ਕੁਮਾਰ ਵਰਗੇ ਐਕਟਿਵਿਸਟ ਘਰ ਘਰ ਜਾ ਕੇ ਰੌਲਾ ਪਾ ਰਹੇ ਆ। ਉੱਥੇ ਲੋਕਾਂ ਕੋ ਜਿਨ੍ਹਾਂ ਦੇ ਜਿਹੜੇ ਜ਼ਮੀਨਾਂ ਦੇ ਮਾਲਕ ਨੇ, ਉਹਨਾਂ ਨੂੰ ਮਾਰਿਆ ਜਾ ਰਿਹਾ, ਪਰ ਕੋਈ ਨਹੀਂ ਬੋਲ ਰਿਹਾ, ਪਰ ਲੜਨ ਵਾਲੇ ਲੋਕ ਬੋਲ ਰਹੇ ਆ। ਭਰਾਓ, ਅੱਜ ਪੰਜਾਬ ਦੇ ਵਿੱਚ ਮਜ਼ਦੂਰਾਂ ਨੇ ਉਹਦੇ ਘੋੜੇ ਦਾ ਰੱਥ ਫੜ ਲਿਆ ਤੇ ਉਹਨੂੰ ਮਾਫੀ ਮੰਗਣੀ ਪਈ ਵੀ ਇਹ ਕਾਨੂੰਨ ਗਲਤੀ ਨਾਲ ਬਣ ਗਿਆ। ਪਰ ਭਰਾਓ, ਅਜੇ ਵੀ ਚੁੱਪ ਨਹੀਂ ਜੇ ਬੈਠੇ, ਉਹ ਅਜੇ ਵੀ ਚੜ੍ਹਦੇ ਆ ਰਹੇ ਨੇ, ਉਹ ਅਜੇ ਵੀ ਪਿੱਛੇ ਨਹੀਂ ਹਟੇ। ਲਗਾਤਾਰ ਆ ਜੀ ਵੀਹ ਪ੍ਰੋਗਰਾਮ ਹੋਇਆ ਤੇ ਸਾਡੇ ਲੋਕਾਂ ਨੇ ਵੇਖਿਆ ਵੀ ਅੰਮ੍ਰਿਤਸਰ ਦੇ ਵਿੱਚ ਜੀ ਵੀਹ ਪ੍ਰੋਗਰਾਮ ਹੋਇਆ ਵੀ ਬਾਬਾ ਨਾਨਕਾ ਤੇ ਜਾਵੀਂ ਬਾਬਾ ਨਾਨਕਾ। ਲੇਬਰ ਕੋਡ ਬਣੇ ਆ, ਆ ਜਿਹੜੇ ਕਾਨੂੰਨ ਬਣ ਰਹੇ ਨੇ, ਇਹ ਸਾਰੇ ਜੀ ਵੀਹ ਦੇ ਵਿੱਚੋਂ ਨਿਕਲੇ ਨੇ ਭਰਾਓ। ਮਤ ਸੋਚੋ ਵੀ ਸਾਡੇ ਲਈ ਆ। ਅੱਜ ਪਾਕਿਸਤਾਨ ਦੇ ਵਿੱਚ ਜਦੋਂ ਜੰਗ ਲੱਗੀ, ਤਿੰਨ ਦਿਨ ਆਪਾਂ ਬਾਰਡਰ ਤੇ
ਖੋਲ ਕੇ ਕਿੰਨੀ ਦੁਨੀਆ ਨੂੰ ਕਾਰੋਬਾਰ ਮਿਲ ਸਕਦਾ, ਨਹੀਂ ਤਾਂ ਸਾਡੇ ਜਿਹੜੇ ਕਾਰੋਬਾਰ ਹੈ ਉਹ ਭਾਈ ਬੰਦ ਹੋ ਜਾਣਗੇ, ਆਟੋ ਬੰਦ ਹੋ ਜਾਣਗੇ, ਛੋਟੀਆਂ ਦੁਕਾਨਾਂ ਬੰਦ ਹੋ ਜਾਣਗੀਆਂ, ਛੋਟੀਆਂ ਬੱਸਾਂ ਬੰਦ ਹੋ ਜਾਣਗੀਆਂ। ਇਹ ਫਿਰ ਸਾਨੂੰ ਪ੍ਰਾਈਵੇਟ ਲੋਕਾਂ ਦੇ ਹਕੂਮਤ ਕਰਨੀ ਪਵੇਗੀ। ਸੋ ਇਹਨਾਂ ਸ਼ਬਦਾਂ ਦੇ ਕਰਕੇ ਅੱਜ ਦੀ ਜਿਹੜੀ ਸੈਂਟਰ ਦੇ ਵਿੱਚ ਸਰਕਾਰ ਕੀਤੀ ਜਾ ਰਹੀ ਹੈ, ਹਿੰਦੁਸਤਾਨ ਦੇ ਕੋਨੇ-ਕੋਨੇ ਤੇ ਅੱਜ ਹੜਤਾਲ ਹੋਈ ਹੈ ਤੇ ਜਿਹੜੀ ਦੇਸ਼ ਦੀ ਅਸੀਂ ਜਥੇਬੰਦੀ ਦੇ ਸੱਦੇ ਨੂੰ ਪ੍ਰਵਾਨ ਕਰਦੇ ਹੋਏ ਆਟੋ ਯੂਨੀਅਨ ਵੱਲੋਂ ਪੂਰੀ ਜਥੇਬੰਦੀ ਨੂੰ ਭਰੋਸਾ ਦਿਵਾਉਂਦੇ ਆ ਕਿ ਸਾਡੇ ਦਰਮਿਆਨ ਅਜਨਾਲਾ
ਗੱਲ ਇਹ ਹੈ ਕਿ ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਹੈ, ਸੈਂਟਰ ਵੱਲੋਂ, ਸੈਂਟਰ ਦੀਆਂ ਦਸ ਜਥੇਬੰਦੀਆਂ ਵੱਲੋਂ ਅੱਜ ਦਾ ਐਲਾਨ ਦਿੱਤਾ ਗਿਆ ਨੌਂ ਤਰੀਕ ਦਾ। ਉਹਦੇ ਦੇ ਵਿੱਚ ਮੁੱਖ ਮੰਗਾਂ ਨੇ ਜਿਹੜੇ ਚੁਤਾਲੀ ਲੇਬਰ ਕਾਨੂੰਨ ਨੇ ਰੱਦ ਕੀਤੇ ਨੇ, ਚਾਰ ਲੇਬਰ ਕੋਡ 'ਚ ਤਬਦੀਲ ਕੀਤੇ ਨੇ, ਉਹਨੂੰ ਬਹਾਲ ਕੀਤਾ ਜਾਵੇ, ਚੁਤਾਲੀ ਕਾਨੂੰਨ ਮਜ਼ਦੂਰਾਂ ਦੇ ਬਹਾਲ ਕੀਤੇ ਜਾਣ। ਇਸੇ ਤਰ੍ਹਾਂ ਹੀ ਪੰਜਾਬ ਸਰਕਾਰ ਵੱਲੋਂ ਜਿਹੜੀ ਘੱਟੋ ਘੱਟ ਉਜਰਤ ਹੈ, ਜਿਹੜੀ ਦਸ ਸਾਲ ਹੋ ਗਏ ਨੇ ਨਹੀਂ ਵਧਾਈ, ਉਹਨੂੰ ਵਧਾਉਣ ਦਾ ਕੰਮ ਕੀਤਾ ਜਾਵੇ। ਇਸੇ ਤਰ੍ਹਾਂ ਮਨਰੇਗਾ, ਨਰੇਗਾ, ਸਾਡੇ ਭੱਠਿਆਂ ਦੇ ਮਜ਼ਦੂਰ ਨੇ, ਭੱਠਿਆਂ ਦੇ ਜਿਹੜਾ ਸੰਕਟ ਆਇਆ ਹੋਇਆ ਵਾ, ਬੰਦ ਹੋਣ ਦੀ ਕਗਾਰ ਤੇ ਨੇ, ਪੰਜਾਬ ਸਰਕਾਰ ਨੂੰ ਕਹਾਂਗਾ ਉਹਦੇ ਵਿੱਚ ਦਖਲਅੰਦਾਜ਼ੀ ਕਰਕੇ ਉਹਨਾਂ ਨੂੰ ਬਹਾ ਮੁੜ ਬਹਾਲ ਬਹਾਲੀ ਦਾ ਕੰਮ ਕੀਤਾ ਜਾਵੇ। ਇਸੇ ਤਰ੍ਹਾਂ ਹੀ ਮੈਂ ਦੱਸ ਦੇਣਾ ਚਾਹੁੰਦਾ ਮੈਂ, ਅਗਰ ਅੱਜ ਦਾ ਪੂਰੇ ਹਿੰਦੁਸਤਾਨ 'ਚ, ਪੂਰੇ ਦੇਸ਼ ਭਰ ਦੇ ਵਿੱਚ ਇਹ ਪ੍ਰਦਰਸ਼ਨ ਚੱਲ ਰਿਹਾ ਵਾ, ਅਗਰ ਇਹ ਪ੍ਰਦਰਸ਼ਨ ਦੇ ਨਾਲ ਸਰਕਾਰ ਸਾਡੀਆਂ ਮੰਗਾਂ ਨਾ ਮੰਨੇਗੀ ਤੇ ਜੋ ਸੈਂਟਰ ਦੀਆਂ ਦਸ ਜਥੇਬੰਦੀਆਂ ਨੇ ਉਹ ਐਲਾਨ ਦੇਣਗੀਆਂ, ਉਸ ਤੋਂ ਅਗਲੀ ਰਣਨੀਤੀ ਦੇ ਅਸੀਂ ਉੱਥੇ ਪਹਿਰਾ ਦੇਣ ਦਾ ਕੰਮ ਕਰਾਂਗੇ ਔਰ ਡਟ ਕੇ ਲੜਾਈ ਕਰਨ ਦਾ ਕੰਮ ਕਰਾਂਗੇ ਆਪਣੇ ਮਜ਼ਦੂਰਾਂ ਲਈ, ਚਾਹੇ ਉਹ ਬੀਓਸੀ ਦੇ ਮਜ਼ਦੂਰ ਨੇ, ਉਸਾਰੀ ਕਿਰਤੀ ਨੇ, ਉਹਨਾਂ ਨੇ ਵੀ ਲੜ ਕੇ, ਉਹਨਾਂ ਦੇ ਲਈ ਵੀ ਲੜ ਕੇ ਅਸੀਂ ਪੂਰਾ ਠੋਕ ਕੇ ਕੰਮ ਕਰਾਂਗੇ। ਸੋ ਸਰਕਾਰ ਜਿਹੜੀ ਹੈ, ਚਾਹੇ ਪੰਜਾਬ ਦੀ ਸਰਕਾਰ ਹੈ, ਚਾਹੇ ਉਹ ਸੈਂਟਰ ਦੀ ਸਰਕਾਰ ਹੈ, ਮਜ਼ਦੂਰਾਂ ਨੂੰ ਕੁਛ ਨਹੀਂ ਦੇਣਾ ਚਾਹੁੰਦੀ। ਉਹਨਾਂ ਨੂੰ ਲੈਣ ਵਾਸਤੇ ਇਹ ਜਿਹੜੀਆਂ ਲੜਾਈਆਂ ਨੇ ਚਲਦੀਆਂ ਰਹਿਣਗੀਆਂ ਔਰ ਇਹਨਾਂ ਲੜਾਈਆਂ ਤੇ ਅਸੀਂ ਪਹਿਰਾ ਦਿੰਦਾ ਰਵਾਂ ਦਿੰਦੇ ਰਵਾਂਗੇ, ਉਹ ਜਿਹੜਾ ਹੱਕ ਨੇ ਲੈਂਦੇ ਰਵਾਂਗੇ, ਭਾਵੇਂ ਜੋ ਮਰਜ਼ੀ ਹੋਵੇ।
ਜਥੇਬੰਦੀਆਂ ਦੇ ਮਜ਼ਦੂਰਾਂ 'ਚ ਕਾਫੀ ਇਕੱਠ ਅੱਜ, ਕੀ ਕਹਿਣਾ ਚਾਹੋਗੇ?
ਗੱਲ ਹੈ ਕਿ ਅੱਜ ਜਿਹੜਾ ਇਕੱਠ ਹੈ, ਪੂਰੇ ਅੰਮ੍ਰਿਤਸਰ ਲੈਵਲ ਤੇ ਇਕੱਠ ਹੋਇਆ ਔਰ ਬਹੁਤ ਵੱਡੀ ਤਾਦਾਦ 'ਚ ਮਜ਼ਦੂਰ ਨੇ ਏਕਾ ਕੀਤਾ ਵਾ, ਚਾਹੇ ਉਹ ਹਿੰਦ ਮਜ਼ਦੂਰ ਸਭਾ ਦੇ ਸਾਥੀ ਨੇ, ਚਾਹੇ ਉਹ ਇੰਟਕ ਦੇ ਸਾਥੀ ਨੇ, ਚਾਹੇ ਏਟਕ ਦੇ ਸਾਥੀ ਨੇ, ਚਾਹੇ ਸੀਟੂ ਦੇ ਸਾਥੀ ਨੇ, ਚਾਹੇ ਸੀਟੀਯੂ ਪੰਜਾਬ ਦੇ ਸਾਥੀ ਨੇ। ਮੈਂ ਇਹਦੇ ਵਿੱਚ ਸਭ ਤੋਂ ਇਹ ਧੰਨਵਾਦ ਕਰਾਂਗਾ ਸੰਯੁਕਤ ਕਿਸਾਨ ਮੋਰਚੇ ਦਾ, ਜਿਨ੍ਹਾਂ ਨੇ ਆਪਣਾ ਯੋਗਦਾਨ ਦੇਣ ਦਾ ਕੰਮ ਕੀਤਾ ਔਰ ਅਗਰ ਉਹਨਾਂ ਨੂੰ ਵੀ ਜ਼ਰੂਰਤ ਪਏਗੀ ਤੇ ਇਸੇ ਤਰ੍ਹਾਂ ਹੀ ਸਾਡੀਆਂ ਜਿਹੜੀਆਂ ਜਥੇਬੰਦੀਆਂ ਇਹਨਾਂ ਨੂੰ ਮਦਦ ਦੇਣ ਦਾ ਕੰਮ ਕਰਾਂਗੇ। ਮੈਂ ਸਾਰੇ ਸਾਥੀਆਂ ਦਾ ਧੰਨਵਾਦ।